ਮਾਹੌਲ ਆ ਸਾਡਾ ਜੀ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜਿਹੜੇ ਡਾਕਟਰ ਧਰਮਵੀਰ ਗਾਂਧੀ ਨੇ, ਉਹਨਾਂ ਨੂੰ ਪੂਰੇ 9 ਦੇ 9 ਬੂਥਾਂ ਦੇ ਵਿੱਚ ਲੋਕਾਂ ਨੂੰ?
ਸਾਡੇ ਦੱਸਿਆ ਕਿਆ, ਮੇਰਾ ਜਿਹੜਾ ਪਿੰਡ ਲੰਗ ਆ, ਬੜਾ ਸ਼ਾਂਤ ਮਾਹੌਲ ਆ। ਡਾਕਟਰ ਗਾਂਧੀ ਇੱਕ ਨੰਬਰ ਤੇ ਚੱਲ ਰਿਹਾ। ਗਾਂਧੀ ਸਾਹਿਬ ਇੱਕ ਜਿਹੜੇ ਨੇ ਬਹੁਤ ਇਮਾਨਦਾਰ ਨੇ, ਸਾਨੂੰ ਵੀ ਨਹੀਂ ਲੋੜ ਪੈਂਦੀ, ਲੋਕ ਆਪਣੇ ਆਪ ਹੀ ਉਹਨੂੰ ਵੋਟ ਪਾ।
ਜਦੋਂ ਪਿਛਲੀ ਵਾਰ ਸੰਸਦ ਬਣੇ ਸੀ ਡਾਕਟਰ ਧਰਮਵੀਰ ਗਾਂਧੀ, ਕਿਸ ਤਰ੍ਹਾਂ ਦਾ ਇਸ ਪਿੰਡ ਨੂੰ ਯੋਗਦਾਨ ਪਾਇਆ ਉਹਨਾਂ ਨੇ?
ਬਹੁਤ ਜ਼ਿਆਦਾ ਜੀ, ਸਾਡੇ ਸਕੂਲ, ਹਸਪੀਟਲ ਦੇ ਜਿੰਨੀ ਮਦਦ ਕਰੀ ਹੈ ਡਾਕਟਰ ਗਾਂਧੀ ਨੇ ਕਰੀ।
ਕੀ ਕਹਿਣਾ ਚਾਹੁੰਦੇ ਹੋ ਆਪਣੇ 9 ਹਲਕਿਆਂ ਦੇ ਵੋਟਰਾਂ ਨੂੰ ਜੀ?
ਤੇ ਡਾਕਟਰ ਗਾਂਧੀ ਤੋਂ ਵਧੀਆ ਸਾਨੂੰ ਕੈਂਡੀਡੇਟ ਨਹੀਂ ਮਿਲ ਸਕਦਾ ਪਟਿਆਲੇ 'ਚ।
ਇਸ ਦੇ ਵਿਰੋਧ ਦੇ ਵਿੱਚ ਗੱਲ ਕਰੀਏ, ਮਹਾਰਾਣੀ ਪਰਨੀਤ ਕੌਰ ਜੋ ਕਿ ਕਾਂਗਰਸ ਦੇ ਸਾਂਸਦ ਰਹਿ ਕੇ ਇੱਕੋ ਦਮ ਬੀਜੇਪੀ ਚਲੇ ਗਏ ਨੇ, ਤੁਹਾਨੂੰ ਲੱਗਦਾ ਕਿ ਇੱਕ ਆਮ ਵਰਕਰ ਦੀ ਜਿਹੜੀ ਹੈਗੀ ਆ ਦਿਲ ਨੂੰ ਕਰਾਰੀ ਚੋਟ ਪਹੁੰਚਦੀ ਹੈ ਜੀ?
ਇਹ ਹੈ ਜੀ, ਦੇਖੋ ਸਾਨੂੰ ਉਹਨਾਂ ਨੂੰ ਬਣਾਇਆ ਤਾਂ ਕਾਂਗਰਸ ਨੇ, ਤਾਂ ਅੱਜ ਜੋ ਕੁਛ ਹੈ ਨੇ ਉਹ ਕਾਂਗਰਸ ਦੇ ਬਣੇ ਨੇ। ਜਿਹੜਾ ਕਾਂਗਰਸ ਨੂੰ ਛੱਡ ਕੇ ਇਹਦਾ ਇੱਕ ਪਾਰਟੀ ਨਾਲ ਧੋਖਾ ਕਰਿਆ ਗਿਆ।
ਜੇ ਗੱਲ ਕਰੀਏ ਸੋਨੀਆ ਗਾਂਧੀ ਜੀ ਦੀ, ਜੇਕਰ ਕੈਪਟਨ ਅਮਰਿੰਦਰ ਸਿੰਘ ਇਹਨਾਂ ਇਲੈਕਸ਼ਨਾਂ ਤੋਂ ਬਾਅਦ ਕਾਂਗਰਸ ਦੇ ਵਿੱਚ ਆਉਂਦੇ ਨੇ ਤੇ ਕੀ ਵੋਟਰਾਂ ਨੂੰ ਉਹਨਾਂ ਨੂੰ ਐਕਸੈਪਟ ਕਰਨਾ ਚਾਹੀਦਾ ਲੋਕ ਵਰਕਰਾਂ ਨੂੰ?
ਕੋਈ ਇਹ ਹਾਈ ਕਮਾਂਡ ਦੀ ਹੀ ਸੋਚ ਸਕਦੇ, ਆਪਾਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ।
ਜੇ ਆਪਾਂ ਚੋਣ ਮੈਨੀਫੈਸਟੋ ਦੀ ਗੱਲ ਕਰੀਏ, ਬੀਜੇਪੀ ਨੇ ਵੀ ਚੋਣ ਮੈਨੀਫੈਸਟੋ ਬਣਾਇਆ, ਕਾਂਗਰਸ ਨੇ ਵੀ ਚੋਣ ਮੈਨੀਫੈਸਟੋ ਬਣਾਇਆ, ਤੇ ਦੋਵਾਂ ਦੇ ਵਿੱਚ ਕੀ ਡਿਫਰੈਂਸ ਦੇਖਦੇ ਹੋ?
ਦੇਖੋ, ਬੀਜੇਪੀ ਤਾਂ ਤੁਹਾਡੇ ਸਾਹਮਣੇ ਝੂਠ ਬੋਲ ਰਹੀ ਹੈ, ਹਰੇਕ ਚੀਜ਼ ਤੇ ਝੂਠ ਬੋਲ ਰਹੀ ਹੈ। ਅੱਜ ਤੱਕ 10 ਸਾਲ ਹੋ ਗਏ, ਉਹਨੇ ਕੁਛ ਕਰੇ ਨਹੀਂ ਹੈਗਾ, ਗਰੀਬਾਂ ਲਈ ਕੁਛ ਵੀ ਨਹੀਂ ਹੋਇਆ। ਕਾਂਗਰਸ ਜੋ ਜ਼ਬਾਨ ਕਰ ਰਹੀ ਹੈ, ਉਹ ਪੂਰਾ ਕਰ ਰਹੀ ਹੈ।
ਕੀ ਲੱਗਦਾ, ਇੱਕ ਲੋਕਾਂ ਦੀ ਧਾਰਨਾ ਬਣੀ ਹੋਈ ਹੈ ਕਿ ਜੇਕਰ ਬੀਜੇਪੀ ਤੀਜੀ ਵਾਰ ਆਉਂਦੀ ਆ ਤਾਂ ਜਿਹੜਾ ਹੈਗਾ ਅਗਲੀ ਵਾਰ ਵੋਟਾਂ ਨਹੀਂ ਪੈਣਗੀਆਂ, ਇਸ ਗੱਲ ਦੇ ਬਾਰੇ ਤੁਸੀਂ ਕੀ ਸੋਚਦੇ ਹੋ ਜੀ?
ਨਹੀਂ, ਵੋਟਾਂ ਤੋਂ ਬਾਅਦ ਦੀ ਗੱਲ ਆ ਜੀ, ਕਿਉਂਕਿ ਮਾਹੌਲ ਖਰਾਬ ਹੋ ਜਾਊਗਾ ਜੀ, ਠੀਕ ਨਹੀਂ ਰਹੇਗਾ।
ਆਮ ਆਦਮੀ ਪਾਰਟੀ ਜਿਹੜੀ ਹੈਗੀ ਆ, ਇਸ ਟਾਈਮ ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੀ ਹੈ ਪੰਜਾਬ ਦੇ ਵਿੱਚ?
ਕੁਛ ਨਹੀਂ, ਵੀ ਫੇਲ ਹੋ ਚੁੱਕੀ ਹੈ।
ਦੇ ਵਿੱਚ ਬੜਾ ਸ਼ਾਂਤਮਈ ਮਾਹੌਲ ਨਾਲ ਇਲੈਕਸ਼ਨ ਹੋ ਰਹੀ ਹੈ। ਵੱਖ-ਵੱਖ ਪਾਰਟੀਆਂ ਦੇ ਸਾਰੇ ਆਗੂਆਂ ਦੇ ਜਿਹੜੇ ਪੋਲਿੰਗ ਲੱਗੇ ਹੋਏ ਨੇ ਤੇ ਅਸੀਂ ਵੀ ਪ੍ਰਸ਼ਾਸਨ ਨੂੰ ਔਰ ਸਾਰੇ ਪੋਲਿੰਗ ਏਜੰਟਾਂ ਨੂੰ ਅਪੀਲ ਕੀਤੀ ਸੀ ਵੀ ਹਰ ਇੱਕ ਪਾਰਟੀ ਨੂੰ, ਹਰ ਉਮੀਦਵਾਰ ਨੂੰ ਆਪਣੀ ਵੋਟ ਦਾ ਹੱਕ ਜਤਾਉਣ ਦਾ ਹੱਕ ਬਣਦਾ ਹੈ। ਭਾਵੇਂ ਕਿਸੇ ਨੂੰ ਵੋਟ ਪਾਓ, ਸ਼ਾਂਤਮਈ ਢੰਗ ਨਾਲ ਪਾਉਣੀ ਹੈ। ਕੋਈ ਵੀ ਕਿਸੇ ਤੋਂ ਗਲਤੀ ਵੀ ਉਹਨੂੰ ਇਨਸਾਨ ਨੂੰ ਆਪਾਂ ਨੇ ਕੋਈ ਗੱਲ ਨਹੀਂ ਵਧਾਉਣੀ। ਸ਼ਾਂਤਮਈ ਢੰਗ ਨਾਲ ਇਲੈਕਸ਼ਨ ਕਰਾ ਕੇ ਇੱਕ ਇਤਿਹਾਸ ਪੈਦਾ ਕਰਨਾ ਹੈ ਵੀ ਜਿਹੜਾ ਇਲੈਕਸ਼ਨ ਹੈ ਉਹਦੇ ਵਿੱਚ ਕੋਈ ਭੇਦਭਾਵ ਨਹੀਂ। ਸਾਰੀਆਂ ਪਾਰਟੀਆਂ ਦੇ ਵੱਖ-ਵੱਖ ਜਿਹੜੇ ਨੇ ਪੋਲਿੰਗ ਏਜੰਟ ਬੈਠੇ ਨੇ, ਉਹ ਮਤਲਬ ਕਿ ਜਿਹੜੇ ਨੇ ਆਪਣੀਆਂ ਜਿਹੜੀਆਂ ਡਿਊਟੀਆਂ ਨਿਭਾ ਰਹੇ ਨੇ। ਪ੍ਰਸ਼ਾਸਨ ਵੀ ਬਹੁਤ ਵਧੀਆ ਢੰਗ ਨਾਲ ਆਪਣੀ ਡਿਊਟੀ ਨਿਭਾ ਰਿਹਾ ਹੈ, ਪਰ ਲੋਕ ਵੀ ਜਿਹੜੇ ਉਤਸ਼ਾਹ ਨਾਲ ਵੋਟਾਂ ਪਾਉਣ ਆ ਰਹੇ ਨੇ। ਮੈਂ ਦੇਖਿਆ ਸਵੇਰ ਦਾ ਕਈ ਵਾਰ ਜਾ ਕੇ ਦੇਖਿਆ ਕਿ ਲੰਬੀਆਂ ਕਤਾਰਾਂ ਜਿਹੜੀਆਂ ਲੱਗੀਆਂ ਪਈਆਂ ਨੇ ਇਲੈਕਸ਼ਨ ਦੀਆਂ ਤੇ ਹਰ ਬੰਦੇ ਨੂੰ ਕੋਈ ਵੋਟ ਦਾ ਚਾਅ ਹੈ ਵੀ ਮੈਂ ਆਪਣੀ ਵੋਟ ਪਾ ਕੇ ਆਪਣਾ ਜਿਹੜਾ ਵੋਟ ਦਾ ਅਧਿਕਾਰ ਦੀ ਵਰਤੋਂ ਕਰਕੇ ਆਪਣੇ ਚੁਣੇ ਹੋਏ ਆਪਣੇ ਨੁਮਾਇੰਦੇ ਨੂੰ ਆਪਣੇ ਕਾਮਯਾਬ ਕਰਾਂ। ਹਰ ਇੱਕ ਦਾ ਅਧਿਕਾਰ ਹੈ।
ਤੁਸੀਂ ਲੰਬੇ ਸਮੇਂ ਤੋਂ ਵੋਟਾਂ ਦੀ ਪ੍ਰਕਿਰਿਆ।
ਵਿੱਚੋਂ ਡਿਊਟੀ ਨਿਭਾਉਂਦੇ ਆ ਰਹੇ ਹੋ, ਕੱਲ੍ਹ 20-30 ਸਾਲ ਦੇ ਕਰੀਬ ਹੋ ਚੁੱਕੇ ਨੇ, ਇਸ ਵਾਰ ਤੁਸੀਂ ਕਿਸ ਤਰ੍ਹਾਂ ਦਾ ਬਦਲਾਅ ਦੇਖ ਰਹੇ ਹੋ?
ਬਦਲਾਅ ਇਸ ਕੀ ਇਹ ਹੈ ਵੀ ਜਿਹੜਾ ਪਿਛਲੀ ਵਾਰੀ ਬਦਲਾਅ ਆਇਆ ਸੀ, ਇੱਕ ਸਰਕਾਰ ਆਮ ਦੀ ਬਣੀ ਸੀ ਪੰਜਾਬ ਦੇ ਵਿੱਚ ਕਰਕੇ ਬਹੁਤ ਵੱਡਾ ਬਦਲਾਅ ਆਇਆ ਸੀ ਤੇ ਉਹ ਜਿਹੜਾ ਬਦਲਾਅ ਤੋਂ ਲੋਕਾਂ ਦਾ ਬੜਾ ਇੱਕ ਛੇਤੀ ਇੱਕ ਮਨ ਜਿਹੜਾ ਚਾਅ ਉਤਰ ਗਿਆ। ਐਤਕੀ ਦੇਖਿਆ ਵੀ ਸਾਰਾ ਮੁੜ ਕੇ ਸਾਰੇ ਸ਼੍ਰੋਮਣੀ ਅਕਾਲੀ ਨੂੰ ਯਾਦ ਕਰ ਰਹੇ ਲੋਕ। ਪਿੱਛੇ ਅਸੀਂ 28 ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰੈਲੀ ਕੀਤੀ ਹੈ ਪਟਿਆਲੇ ਦੇ ਵਿੱਚ। ਤੁਸੀਂ ਪ੍ਰੈਸ ਰਾਹੀਂ ਮੀਡੀਆ ਨੇ ਦੇਖਿਆ ਕਿ 3 ਗੁਣੇ ਕਿਹੜਾ ਇਕੱਠ ਸੀ ਜਿਹੜਾ ਉਹ ਪੰਡਾਲ ਤੋਂ ਬਾਹਰ ਖੜਾ ਸੀ, ਵੀ ਇੰਨੀ ਡਿਗਰੀ 48 ਡਿਗਰੀ ਵਿੱਚ ਲੋਕ ਜਿਹੜੇ ਸੁਣਨ ਨੂੰ ਆਪਣੇ ਇੱਕ ਉਮੀਦਵਾਰ ਨੂੰ ਤਿਆਰ ਸੀਗੇ ਵੀ ਕੀ ਗੱਲ ਸੁਣੀਏ। ਮੁੜ ਕੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਗੱਲ ਕਰ ਰਹੇ ਨੇ, ਉਹ ਲੋਕ ਬੜਾ ਇੱਕ ਗਲਤੀ ਕਰ ਰਹੇ, ਪਛਤਾ ਰਹੇ ਨੇ ਵੀ ਅਸੀਂ ਕਿਹੜੀਆਂ ਵੋਟਾਂ ਪਾ ਕੇ ਆਮ ਦੀ ਸਰਕਾਰ ਲਿਆਏ, ਅਸੀਂ ਆਪਣੇ ਆਪ ਨੂੰ ਕੋਈ ਲੁੱਟਿਆ ਮਹਿਸੂਸ ਕਰ ਰਹੇ ਹਾਂ। ਉਹ ਚੀਜ਼ ਨੂੰ ਦੇਖ ਕੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੈ ਉਹ ਜਿੱਤ ਵੱਡੀ ਰੀੜ ਨਾਲ ਜਿੱਤ ਰਹੇ ਹਾਂ ਅਸੀਂ, ਬਹੁਤ ਵਧੀਆ ਉਤਸ਼ਾਹ ਹੈ।
ਦੂਜੇ ਪਾਸੇ ਗੱਲ ਕਰੀਏ, ਬੀਜੇਪੀ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ, ਤੁਸੀਂ ਮੰਨਦੇ ਹੋ ਕਿ ਇਹ ਲੋਕਤੰਤਰ ਹੱਕ ਦਾ ਜਿਹੜਾ ਘਾਣ ਕੀਤਾ ਜਾ ਰਿਹਾ ਸੀ?
ਨਹੀਂ, ਉਹ ਲੋਕਤੰਤਰ ਦਾ ਗੱਲ ਇਹ ਹੈ ਵੀ ਲੋਕਤੰਤਰ ਘਾਤ ਸਾਡੇ ਕਿਸਾਨ ਜਿਹੜੇ ਨੇਤਾ ਬੈਠੇ ਨੇ ਬਾਰਡਰ ਦੇ ਉੱਤੇ, ਉੱਥੇ ਹੋ ਰਿਹਾ, ਜਦ ਕਿ ਹਰੇਕ ਇਨਸਾਨ ਨੂੰ ਆਪਣਾ ਮੁਜ਼ਾਹਰਾ ਕਰਨ ਦਾ, ਆਪਣਾ ਧਰਨਾ ਦੇਣ ਦਾ ਹੱਕ ਹੈ। ਉੱਥੇ ਸਾਡੇ ਨਾਲ ਕਿਸਾਨ ਜਾਂ ਕਿਸਾਨ ਆਗੂਆਂ ਸਾਡੇ ਪੰਜਾਬ ਨਾਲ ਧੱਕਾ ਹੋ ਰਿਹਾ। ਉੱਥੇ ਜਿਹੜਾ ਸਾਨੂੰ ਬੀਜੇਪੀ ਦੀ ਜਿਹੜੀ ਸਰਕਾਰ ਹੈ ਸੈਂਟਰ ਦੀ, ਉਹ ਜਿਹੜੀ ਐਂਟਰ ਨਹੀਂ ਕਰਨ ਦੇ ਰਹੀ, ਉਸ ਚੀਜ਼ ਦੇ ਵਿੱਚ ਕਿਸਾਨਾਂ 'ਚ ਗੁੱਸਾ ਹੈ, ਉਹ ਚੀਜ਼ ਦਾ ਉਹ ਵਿਰੋਧ ਕਰ ਰਹੇ ਨੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੇ 13 ਉਮੀਦਵਾਰ ਬੀਜੇਪੀ ਨੇ ਉਤਾਰੇ ਨੇ, ਜਿਹੜੇ ਕਿ ਕਿਸਾਨਾਂ ਦੀ ਗੱਲ ਨਹੀਂ ਕਰਦੇ, ਜੇ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਬਣਨ ਤੋਂ ਬਾਅਦ ਕੋਈ ਅਜਿਹੇ ਕਾਨੂੰਨ ਬਣਦੇ ਨੇ, ਕੀ ਇਹ ਜ਼ਿੰਮੇਵਾਰ ਹੋਣਗੇ ਜੀ?
ਇਹ ਜ਼ਿੰਮੇਵਾਰ ਤਾਂ ਦੇਖੋ ਹਰ ਚੀਜ਼ ਸੈਂਟਰ ਸਰਕਾਰ ਨੇ ਜ਼ਿੰਮੇਵਾਰ, ਜਿਹੜਾ ਕਾਨੂੰਨ ਹੈ ਸੈਂਟਰ ਸਰਕਾਰ, ਭਾਵੇਂ ਕੋਈ ਵੀ ਸਰਕਾਰ ਹੈ, ਬੀਜੇਪੀ ਭਾਵੇਂ ਕੋਈ ਵੀ ਸਰਕਾਰ ਆਉਣੀ ਹੈ, ਜਿਹੜਾ ਪੰਜਾਬ ਦੀ ਸਰਕਾਰ ਹੈ ਉਹਨੇ ਵੀ ਕੋਈ ਵੀ ਜਿਹੜਾ ਆਪਦਾ ਕਾਨੂੰਨ ਉਹ ਸਰਕਾਰ ਦਾ ਇੱਕ ਪ੍ਰਸ਼ਾਸਨ ਦਾ ਜਿਹੜਾ ਪੰਜਾਬ ਨੂੰ ਸੈਂਟਰ ਨੂੰ ਚਲਾਉਣਾ ਸੈਂਟਰ ਸਰਕਾਰ ਦਾ ਉਹ ਨਿਯਮ ਬਣਦਾ। ਉਹ ਕਿਹੋ ਜਿਹਾ ਕਾਨੂੰਨ ਬਣਾਉਣਾ, ਉਹ ਪਬਲਿਕ ਉਹਨੂੰ ਐਕਸੈਪਟ ਕਰਨਾ ਨਹੀਂ ਕਰਨਾ, ਉਸ ਦਾ ਉਸ ਤਰ੍ਹਾਂ ਦਾ ਸਵਾਗਤ ਕੀਤਾ ਜਾਂ ਵਿਰੋਧ ਕੀਤਾ ਜੋ ਆਉਣ ਵਾਲਾ ਸਮਾਂ ਦੱਸੂਗਾ।
ਇਸ ਪਿੰਡ ਦੇ ਇਸ ਬੂਥ ਤੋਂ ਕਿੰਨੇ ਪਰਸੈਂਟ ਵੋਟ ਤੁਸੀਂ ਮੰਨਦੇ ਹੋ ਕਿ ਅਕਾਲੀ ਦਲ ਨੂੰ ਨਿਕਲੂਗੀ?
ਅੱਜ ਦੀ ਘੜੀ ਦੀ ਸਾਡੇ ਕੋਲ ਜਿਹੜੀ ਹੈ ਕੁੱਲ ਵੋਟ ਦੇ ਵਿੱਚੋਂ 40% ਜਿਹੜੀ ਵੋਟ ਅਸੀਂ ਉਮੀਦ ਕਰਦੇ ਹਾਂ ਵੀ ਲੈ ਕੇ ਜਾਵਾਂਗੇ। ਕੁੱਲ ਵੋਟ ਦੇ ਵਿੱਚੋਂ ਵੱਡੇ ਉਤਸ਼ਾਹ ਨਾਲ ਅਸੀਂ ਜਿਹੜੇ ਜਿੱਤ ਕੇ ਜਾਵਾਂਗੇ।